ਕਿਸਾਨਾਂ ਵੱਲੋਂ ਕੱਲ ਭਾਰਤ ਬੰਦ ਦੀ ਕਾਲ ਕੀਤੀ ਗਈ ਆ, ਉੱਥੇ ਹੀ ਅੱਜ ਪੰਜਾਬ ਰੋਡਵੇ ਵੱਲੋਂ ਵੀ ਉਹਨਾਂ ਦਾ ਸਮਰਥਨ ਦੇ ਦਿੱਤਾ ਗਿਆ। ਸਾਡੇ ਨਾਲ ਪੰਜਾਬ ਰੋਡਵੇ ਦੇ ਪ੍ਰਧਾਨ, ਆਪਾਂ ਗੱਲਬਾਤ ਕਰਦੇ ਹੈਗੇ ਆ। ਕੱਲ ਕਿਸਾਨਾਂ ਵੱਲੋਂ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਹੈਗਾ, ਤੁਹਾਡੇ ਵੱਲੋਂ ਵੀ ਉਹਨਾਂ ਨੂੰ ਸਮਰਥਨ ਦਿੱਤਾ ਗਿਆ, ਜਿਹੜੀ ਰੋਡਵੇ ਦੀ ਕੋਈ ਵੀ ਸਰਕਾਰੀ ਬੱਸ ਨਹੀਂ ਚੱਲੇਗੀ।
ਬਿਲਕੁਲ ਜੀ, ਕੱਲ੍ਹ ਦਾ ਜਿਹੜਾ ਸਾਡਾ ਪ੍ਰਦਰਸ਼ਨ ਆ ਉਹ ਅੱਜ ਰਾਤ ਬਾਰਾਂ ਵਜੇ ਤੋਂ ਸ਼ੁਰੂ ਹੋ ਜਾਣਾ। ਆਪਣੀਆਂ ਜਿਹੜੀਆਂ ਬੱਸਾਂ ਵਾ ਸਾਰੀਆਂ ਰੋਡਵੇਜ ਦੀਆਂ, ਉਹ ਅਸੀਂ ਅੰਦਰ ਡਿਪੂਆਂ ਦੇ ਵਿੱਚ ਬੁਲਾਉਣੀਆਂ ਸ਼ੁਰੂ ਕਰਤੀਆਂ ਵਾ। ਜਿਹੜਾ ਕੱਲ੍ਹ ਦਾ ਇੱਕ ਸੈਂਟਰ ਨੇ ਇੱਕ ਮ- ਆਪਣਾ ਕੱਢਿਆ ਸੀ ਮਾੜੀ ਨੀਤੀ ਕੇਸ, ਉਹ ਅਸੀਂ ਡਰਾਈਵਰਾਂ ਦੇ ਹੱਕ 'ਚ ਨਹੀਂ ਹੈਗਾ। ਉਹਦੀ ਸੋਧ ਵੀ ਕੀਤੀ ਸੀ, ਪਰ ਉਹਦੇ ਵਿੱਚ ਡਰਾਈਵਰ ਨੂੰ ਦਸ ਸਾਲ ਦੀ ਸਜ਼ਾ ਤੇ ਸੱਤ ਲੱਖ ਰੁਪਏ ਦਾ ਜੁਰਮਾਨਾ ਜਿਹੜਾ ਕੀਤਾ ਗਿਆ, ਅਸੀਂ ਉਹਦੇ ਬਿਲਕੁਲ ਵਿਰੋਧ ਵਿੱਚ ਆ, ਕਿਉਂਕਿ ਜਿਹੜੀ ਸਰਕਾਰ ਨੀਤੀ ਬਣਾਉਂਦੀ ਪਈ ਉਹ ਸ- ਨੀਤੀ ਬਣਾਉਂਦੀ ਪਈ ਬਾਹਰ ਦੇ ਦੇਸ਼ਾਂ ਦੀ, ਪਰ ਇੱਥੇ ਬਾਹਰ ਦੇ ਦੇਸ਼ਾਂ ਵਾਲੇ ਰੂਲ ਨਹੀਂ ਹੈਗੇ, ਰੋਡ ਨਹੀਂ ਹੈਗੇ। ਪਰ ਸਰਕਾਰ ਜਿਹੜੀਆਂ ਚੀਜ਼ਾਂ ਬਣਾਉਂਦੀ ਡਰਾਈਵਰ ਮਾਰੂ ਨੀਤੀਆਂ ਵਾ, ਡਰਾਈਵਰ ਮਾਰੂ ਨੀਤੀਆਂ ਦੇ ਨਾਲ ਸਾਨੂੰ ਬਹੁਤ ਘਾਟਾ ਵਾ, ਕਿਉਂਕਿ ਅਸੀਂ ਕਾਰਾਂ ਵੀ ਚਲਾਉਂਦੇ ਹਾਂ, ਜ਼ਰੂਰੀ ਬੱਸਾਂ ਨਹੀਂ ਕਿ ਅਸੀਂ ਘਰਾਂ 'ਚ ਕਾਰਾਂ, ਮੋਟਰਸਾਈਕਲ, ਸਾਰਾ ਕੋਈ ਵਹੀਕਲ, ਹਰੇਕ ਡਰਾਈਵਰ ਲਈ ਮਾੜੀ ਚੀਜ਼ ਆ ਕਿ ਉਹ ਜਿਹੜਾ ਬਿੱਲ ਆ ਪਾਸ ਕੀਤਾ, ਬਿੱਲ ਦੇ ਅਸੀਂ ਵਿਰੋਧ 'ਚ ਹਾਂ। ਤੇ ਕੱਲ੍ਹ ਨੂੰ ਪੂਰਾ ਭਾਰਤ ਦੇ ਨਾਲ ਅਸੀਂ ਆਪਣੀ ਪਨਬੱਸ ਜਥੇਬੰਦੀ ਵੱਲੋਂ ਪੱਚੀ ਬਟਾ ਗਿਆਰਾਂ ਵੱਲੋਂ ਪੂਰੀ ਮੁਕੰਮਲ ਚੱਕਾ ਜਾਮ ਕਰਾਂਗੇ।
ਸਿਰਫ ਪੰਜਾਬ ਬੰਦ ਰਹੇਗਾ ਜਾਂ ਸਿਰਫ ਜਲੰਧਰ ਦੇ ਬੱਸ ਸਟੈਂਡ ਸਾਰੇ ਬੰਦ?
ਨਹੀਂ, ਪੂਰਾ ਪੰਜਾਬ ਬੰਦ ਹੋਊਗਾ ਜੀ। ਪੰਜਾਬ ਦੇ ਸਾਰਾ ਡਿਪੂ ਆ, ਪੰਜਾਬ ਰੋਡ ਦੇ PUNBUS P R T contract worker union ਵੱਲੋਂ ਸਾਰੀਆਂ ਪੀਆਰਟੀਸੀ ਤੇ ਪਨਬੱਸ ਦੀਆਂ ਜਿਹੜੀਆਂ ਬੱਸਾਂ ਵਾ, ਉਹ ਟੋਟਲ ਚੱਕਾ ਜਾਮ ਰਹੂਗਾ।
ਇਹ ਰੋਡਵੇ ਵਾਲੇ ਵੱਲੋਂ ਵੀ ਬੰਦ ਕੀਤਾ ਜਾ ਰਿਹਾ, ਸਿਰਫ ਪਨ ਬੱਸ ਵੱਲੋਂ ਹੀ ਹੈ?
ਨਹੀਂ, ਫਿਲਹਾਲ ਤਾਂ ਪਨਬੱਸ ਵੱਲੋਂ। ਜਿਹੜੇ ਰੋਡਵੇਜ਼ ਦੇ ਕਰਮਚਾਰੀ ਉਹ ਤਾਂ ਤੁਹਾਨੂੰ ਪਤਾ ਡਿਪੋ 'ਚ ਹੈ ਹੀ ਨਹੀਂ ਅੱਜ ਕੱਲ੍ਹ। ਜੇ ਕਿਸੇ ਡਿਪੋ 'ਚ ਹੋਣਗੇ ਤਾਂ ਉਹਨਾਂ ਨੂੰ ਵੀ ਇਸ ਚੀਜ਼ ਦੀ ਸ਼ਰਮ ਹੋਣੀ ਚਾਹੀਦੀ ਆ ਕਿ ਜਿਹੜੀ ਨੀਤੀ ਬਣਾਈ ਆ ਉਹ ਨੀਤੀ ਜਿਹੜੀ ਡਰਾਈਵਰ ਪ੍ਰਤੀ ਮਾੜੀ ਆ, ਕਿ ਉਹ 'ਚ ਕੱਲ੍ਹ ਨੂੰ ਉਹਨਾਂ ਵੀ ਕੋਈ ਹਾਦਸਾ ਵਾਪਰ ਜੇ ਤਾਂ ਉਹਨੂੰ ਵੀ ਇਸ ਇਸ ਚੀਜ਼ ਦਾ ਸ਼ਿਕਾਰ ਹੋਣਾ ਪਊਗਾ।
ਕੀ ਕੱਲ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਕਿਸਾਨਾਂ ਵੱਲੋਂ, ਕਈ ਲੋਕ ਜਥੇਬੰਦੀਆਂ ਵੱਲੋਂ ਸਮਰਥਨ ਤੇ ਦਿੱਤਾ ਗਿਆ, ਤੁਹਾਡੇ ਵੱਲੋਂ ਵੀ ਪਨ ਬੱਸ ਵੱਲੋਂ ਕਿਹੜਾ ਸਮਰਥਨ ਦਿੱਤਾ ਜਾ ਰਿਹਾ?
ਦੇਖੋ ਜੀ, ਇਹ ਜਿਹੜਾ ਆਪਣਾ ਹੁਣ ਮੋਦੀ ਨੇ ਕਾਨੂੰਨ ਕੱਢਿਆ ਰਨ ਐਂਡ ਹਟ ਦਾ, ਉਹਦੇ ਵਿਰੋਧ ਦੇ ਵਿੱਚ ਅਸੀਂ ਸਾਰਿਆਂ ਨੇ ਸਮਰਥਨ ਦਿੱਤਾ ਸਮਰਥਨ ਦਿੱਤਾ ਵਾ ਸਾਰਿਆਂ ਨੂੰ ਵੀ ਇਹ ਇਹ ਇਕੱਲਾ ਆਪਣੇ ਰੋਡਵੇਜ ਦਾ ਨਹੀਂ ਆ, ਇਹ ਰੋਡਵੇਜ ਦੇ ਵਿੱਚ ਆਮ ਵੀ ਪਬਲਿਕ, ਪ੍ਰਾਈਵੇਟ ਆ ਜਾਂ ਕੋਈ ਟਰੱਕ ਚਲਾ ਰਿਹਾ ਜਾਂ ਕੋਈ ਕਾਰ ਚਲਾ ਰਿਹਾ, ਇਹ ਸਾਰਾ ਲਾਗੂ ਉਹਦੇ ਤੇ ਵੀ ਹੁੰਦਾ। ਤੇ ਇਸ ਵਿਰੋਧ ਦੇ ਵਿੱਚ ਅਸੀਂ ਕਹਿੰਦੇ ਆ ਵੀ ਅੱਜ ਤੁਸੀਂ ਇਸ ਨੂੰ ਕਾਨੂੰਨ ਨੂੰ ਰੱਦ ਕੀਤਾ ਜਾਵੇ, ਰੱਦ ਕਰਨ ਤੋਂ ਬਾਅਦ ਹੀ ਕਿਸੇ ਬੰਨੇ ਗੱਲ ਲਾਈ ਜਾਵੇ। ਤੇ ਇਹ ਜਿਹੜਾ ਬਾਰ-ਬਾਰ ਧਰਨੇ ਔਰ ਬਾਰ-ਬਾਰ ਭਾਰਤ ਬੰਦ ਦੇ ਸੱਦੇ ਦਿੱਤੇ ਜਾਂਦੇ ਆ, ਅਸੀਂ ਵੀ ਚਾਹੁੰਦੇ ਆ ਵੀ ਅੱਜ ਦੇਖੋ ਪੰਜਾਬ ਰੋਡਵੇਜ ਦੇ ਗੱਡੀਆਂ ਬੰਦ ਹੋਣ ਕਾਰਨ ਸਵਾਰੀ ਕਿੰਨੀ ਪਰੇਸ਼ਾਨ ਹੋ ਰਹੀ ਆ। ਅਸੀਂ ਸਵਾਰੀ ਤੋਂ ਵੀ ਮਾਫੀ ਚਾਹੁੰਦੇ ਆ, ਪਰ ਇਹ ਮਜਬੂਰੀ ਸਾਡੀ ਇੰਨੀ ਕੁ ਬਣ ਚੁੱਕੀ ਹੋਈ ਆ ਵੀ ਇਸ ਕਾਨੂੰਨ ਦੇ ਜਿਹੜੇ ਸਾਡੇ ਉੱਤੇ ਲਾਗੂ ਕਰਤਾ। ਅੱਜ ਇੱਕ ਡਰਾਈਵਰ ਦੇ ਘਰ ਦੀ ਹਾਲਤ ਦੇਖੋ ਕੀ ਬਣੀ ਪਈ ਆ।
ਉਹ ਸੱਤ ਲੱਖ ਰੁਪਈਆ ਜੁਰਮਾਨਾ ਕਿੱਥੋਂ ਦਊਗਾ? ਦਸ ਸਾਲ ਦੀ ਉਹਨੂੰ ਕੈਦ ਆ। ਬਟ ਇਹਨਾਂ ਨੇ ਨਾਲ ਇੱਕ ਹੋਰ ਚੀਜ਼ ਕੀਤੀ ਆ ਵੀ ਜੇ ਕੋਈ ਬੰਦਾ ਕੋਈ ਹੋ ਜਾਂਦਾ ਨੁਕਸਾਨ, ਕੋਈ ਬੰਦੇ ਦੀ ਮੌਤ ਹੋ ਜਾਂਦੀ ਆ, ਜੇ ਕੋਈ ਉੱਥੋਂ ਡਰਾਈਵਰ ਭੱਜ ਜਾਂਦਾ, ਫਿਰ ਵੀ ਇਹਨੂੰ ਪੰਜ ਸਾਲ ਦੀ ਕੈਦ ਆ ਤੇ ਜੁਰਮਾਨਾ ਫਿਰ ਓਨਾ ਹੀ ਆ। ਜਦ ਕਿ ਜੇ ਕੋਈ ਹਾਦਸਾ ਹੁੰਦਾ ਤੇ ਉੱਥੇ ਕਿਤੇ ਹੋਏ ਤੇ ਪਬਲਿਕ ਨਹੀਂ ਛੱਡਦੀ, ਡਰਾਈਵਰ ਤੇ ਵਿਚਾਰਾ ਦੋਵੇਂ ਬੰਨੇ ਫਸ ਗਿਆ ਆਣ ਕੇ। ਇਹ ਚੀਜ਼ ਚਾਹੁੰਦੇ ਆ ਜਿਹੜਾ ਵੀ ਇਹਨਾਂ ਨੇ ਕੋਈ ਕਾਨੂੰਨ ਲਾਗੂ ਕੀਤਾ, ਬਾਹਰ ਦੇ ਤਰਜ਼ ਦੇ ਕੀਤਾ, ਪਰ ਇਹਨਾਂ ਨੂੰ ਇਹ ਚੀਜ਼ ਵੇਖਣੀ ਚਾਹੀਦੀ ਸੀ ਵੀ ਬਾਹਰ ਦੇ ਉੱਤੇ ਕਾਨੂੰਨ ਕਿੱਦਾਂ, ਹਰੇਕ ਬੰਦਾ ਲਾਈਨ 'ਚ ਚੱਲ ਰਿਹਾ ਆਪਣੀ 'ਚ, ਕੋਈ ਲਾਈਨ ਪਾਰ ਨਹੀਂ ਕਰਦਾ। ਇੱਥੇ ਇੱਕੋ ਲਾਈਨ ਦੇ ਵਿੱਚ ਸਾਰੇ ਚੱਲੀ ਜਾ ਰਹੇ ਆ, ਹਰੇਕ ਕਾਰ ਵਾਲਾ ਕੋਈ ਗਲਤ ਚੱਲ ਰਿਹਾ, ਕਿਸੇ ਤਰੀਕੇ ਨਾਲ ਚੱਲ ਰਿਹਾ। ਪਹਿਲੋਂ ਆਪਣੀਆਂ ਸੜਕਾਂ ਦੀ ਫੈਸਿਲਿਟੀ ਆ ਉਹਨੂੰ ਠੀਕ ਕਰੋ, ਉਹਦੇ ਤੋਂ ਬਾਅਦ ਕੋਈ ਕਾਨੂੰਨ ਲਾਗੂ ਕਰੋ ਜਿਹੜਾ ਕੋਈ ਕਾਨੂੰਨ ਜਾਇਜ਼ ਬਣਦਾ।
ਇਹ ਹੁਣ ਕੱਲ੍ਹ ਕਿਹੜੀ ਹੜਤਾਲ ਹੈ, ਸਮਰਥਨ ਹੈ ਦ- ਅ, ਤੁਹਾਡੇ ਵੱਲੋਂ ਪੂਰੀ ਤਰ੍ਹਾਂ ਕੀਤਾ ਜਾਵੇ?
ਹਾਂਜੀ, ਦੇਖੋ ਜਿਹੜਾ ਕੱਲ੍ਹ ਦਾ ਕਾਲ ਆਈ ਆ ਭਾਰਤ ਬੰਦ ਦੀ, ਉਹਦੇ ਵਿੱਚ ਪੀ ਆਰ ਟੀ ਸੀ ਤੇ ਪਨਬੱਸ ਦਾ ਸਾਰਾ ਪੂਰਾ ਸਮਰਥਨ ਦਿੱਤਾ ਗਿਆ ਉਹਨਾਂ ਨੂੰ। ਇਹ ਉਹਨਾਂ ਨੂੰ ਵੀ ਸਮਰਥਨ ਦਿੱਤਾ ਗਿਆ ਔਰ ਸਾਡੇ ਵੀ ਹੱਕ ਦੇ ਵਿੱਚ ਵਾ। ਅਸੀਂ ਵੀ ਆਪਣੇ ਹੱਕ 'ਚ ਹੀ ਬੋਲਦੇ ਪਏ ਆ ਵੀ ਕੱਲ੍ਹ ਨੂੰ ਸਾਡੇ ਤੇ ਵੀ ਇਹ ਕਾਨੂੰਨ ਲਾਗੂ ਹੁੰਦਾ, ਕੱਲਾ ਭਾਰਤ ਬੰਦ ਤੇ ਟਰੱਕਾਂ ਵਾਲਿਆਂ ਤੇ ਨਹੀਂ ਹੁੰਦਾ, ਇਹ ਸਾਡੇ ਤੇ ਵੀ ਰੂਲ ਲਾਗੂ ਹੁੰਦਾ, ਜਿਹਦੇ ਕਰਕੇ ਅਸੀਂ ਸਾਰੇ ਦਾ ਸਾਰਾ ਸਮਰਥਨ ਦਿੱਤਾ ਉਹਨਾਂ ਨੂੰ। ਅਸੀਂ ਕੋਈ ਗੱਡੀ ਨਹੀਂ ਚਲਾਵਾਂਗੇ ਪੂਰਾ ਕੱਲ੍ਹ ਭਾਰਤ ਬੰਦ ਦਾ ਜਿੱਦਾਂ ਸੱਦਾ ਆ, ਅਸੀਂ ਸਤਾਈ ਦੇ ਸਤਾਈ ਡਿਪੂ ਬੰਦ ਕਰਕੇ ਉਹਨਾਂ ਨੂੰ ਆਪਣਾ ਸਮਰਥਨ ਦਿੱਤਾ, ਜਿਹਦੇ ਵਿੱਚ ਕੱਲ੍ਹ ਨੂੰ ਜੇ ਕਾਨੂੰਨ ਮੋਦੀ ਸਾਹਿਬ ਇਹਦਾ ਕੋਈ ਹੱਲ ਕੱਢਦੇ ਆ ਤੇ ਬਹੁਤ ਵਧੀਆ ਗੱਲ ਆ, ਸਾਡੇ ਸਾਰਿਆਂ ਨੂੰ ਰਾਹਤ ਮਿਲੂਗੀ। ਤੇ ਇਹ ਜਿਹੜੀ ਅੱਜ ਸਰਕਾਰ, ਮੋਦੀ ਸਰਕਾਰ ਸੈਂਟਰ ਗੌਰਮੈਂਟ 'ਚ ਬੈਠੀ ਆ, ਇਹ ਨਾਦਰਸ਼ਾਹੀ ਹੁਕਮ ਜਾਰੀ ਕਰਦੀ ਆ, ਜਿਹੜੇ ਬਿਲਕੁਲ ਗਲਤ ਆ, ਪਬਲਿਕ ਲਈ ਮਾਰੂ ਨੀਤੀਆਂ ਲੈ ਕੇ ਆਉਂਦੇ ਆ। ਤੇ ਅਸੀਂ ਇਹ ਚਾਹੁੰਦੇ ਆ ਵੀ ਇਹਨਾਂ ਨੂੰ ਵੀ ਅਪੀਲ ਕਰਦੇ ਆ ਵੀ ਇਹ ਜਿਹੜਾ ਕਾਨੂੰਨ ਆ ਇਹ ਗਲਤ ਵਾ। ਇਹਦੇ ਨਾਲ ਦੋ ਹਜ਼ਾਰ ਚੌਵੀ ਦੀ ਅਗਾੜੀ ਮੋਦੀ ਸਾਹਿਬ ਨੂੰ ਕਹਿੰਦੇ ਇਲੈਕਸ਼ਨ ਆ ਰਹੀ ਆ ਤੇ ਤੁਸੀਂ ਇਹੋ ਜਿਹੇ ਕਾਨੂੰਨ ਲਾਗੂ ਕਰਕੇ ਆਓ, ਕਿਹੜਾ ਵੋਟਾਂ ਪਾਊਗਾ ਤੁਹਾਨੂੰ?
ਇਹ ਹੁਣ ਕੱਲ੍ਹ ਕਿਹੜੀ ਹੜਤਾਲ ਹੈ, ਕੱਲ੍ਹ ਤੋਂ ਬੰਦ ਰਹੇਗੀ ਜਾਂ ਅੱਜ ਤੋਂ ਹੀ ਤੁਸੀਂ ਬੰਦ ਕਿਹੜਾ ਰਾਤ ਤੋਂ ਸਮੇਂ ਤੋਂ ਕਰ?
ਇਹ ਜਿਹੜੀ ਹੜਤਾਲ ਆ ਜੀ, ਰਾਤ ਬਾਰਾਂ ਵਜੇ ਤੋਂ, ਅੱਜ ਰਾਤ ਬਾਰਾਂ ਵਜੇ ਤੋਂ ਲੈ ਕੇ ਤੇ ਸੋਲਾਂ ਦੀ ਰਾਤ ਬਾਰਾਂ ਵਜੇ ਤੱਕ ਹੜਤਾਲ ਰਹੇਗੀ। ਉੱਥੋਂ ਤੱਕ ਗੱਡੀਆਂ ਬੰਦ ਰਹਿਣਗੀਆਂ ਔਰ ਇਹ ਸਤਾਰਾਂ ਤਰੀਕ ਨੂੰ ਸਵੇਰ ਤੋਂ ਗੱਡੀਆਂ ਚਾਲੂ, ਪਹਿਲੇ ਟਾਈਮ ਤੋਂ ਗੱਡੀਆਂ ਚਾਲੂ ਹੋ ਜਾਣਗੀਆਂ, ਚੌਵੀ ਘੰਟੇ ਲਈ ਬੰਦ ਆ।
ਚੌਵੀ ਘੰਟੇ ਲਈ ਬੰਦ ਹੈ। ਤੁਸੀਂ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਡਰਾਈਵਰ ਯੂਨੀਅਨ ਪਨਬੱਸ ਦੇ, ਜਿਨ੍ਹਾਂ ਦੇ ਨਾਲ ਉਹਨਾਂ ਨੇ ਦੱਸਿਆ ਅੱਜ ਰਾਤ ਬਾਰਾਂ ਵਜੇ ਤੋਂ ਲੈ ਕੇ ਕੱਲ੍ਹ ਰਾਤ ਦੇ ਬਾਰਾਂ ਵਜੇ ਤੱਕ ਚੌਵੀ ਘੰਟੇ ਕਿਹੜੀਆਂ ਇਹ ਬੱਸਾਂ ਬੰਦ ਰਹਿਣਗੀਆਂ ਤੇ ਰੋਡਵੇ ਪਨ ਬੱਸ ਵੱਲੋਂ ਕਿਹੜੀ ਉਹ ਹੜਤਾਲ ਅ, ਸਮਰਥਨ ਕਿਹੜਾ ਕਿਸਾਨਾਂ ਨੂੰ ਦੇ ਦਿੱਤਾ ਗਿਆ। ਉਹਨਾਂ ਦਾ ਕਹਿਣਾ ਜਿਸ ਦੇ ਵਿੱਚ ਕਿਸਾਨਾਂ ਵੱਲੋਂ ਪ- ਭਾਰਤ ਬੰਦ ਦਾ ਕਿਸ- ਐਲਾਨ ਕੀਤਾ ਗਿਆ ਸੀ, ਉੱਥੇ ਕਿਹੜਾ ਸਮਰਥਨ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਦਿੱਤਾ ਜਾ ਰਿਹਾ ਤੇ ਉੱਥੇ ਹੀ ਅੱਜ ਕਿਹੜਾ ਸਮਰਥਨ ਹੈ ਰੋਡਵੇ ਵੱਲੋਂ ਵੀ ਦੇ ਦਿੱਤਾ ਗਿਆ। ਅੱਜ ਬਾਰਾਂ ਵਜੇ ਤੋਂ ਲੈ ਕੇ ਕੱਲ੍ਹ ਬਾਰਾਂ ਵਜੇ ਤੱਕ ਪਨ ਬੱਸ ਤੇ ਰੋਡਵੇ ਕਿਹੜੇ ਆ ਉਹ ਬੰਦ ਰਹਿਣਗੀਆਂ, ਕੋਈ ਵੀ ਕਿਹੜੀ ਬੱਸ ਆ ਸੜਕਾਂ ਤੇ ਨਹੀਂ ਚੱਲੇਗੀ ਤੇ ਉਹਨਾਂ ਵੱਲੋਂ ਕਿਸਾਨਾਂ ਦੇ ਨਾਲ ਸਮਰਥਨ ਪੂਰਾ ਦੇ ਦਿੱਤਾ ਗਿਆ ਹੈ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।